ਮਹਰ ਕੇਸ਼ ਕੁਮਾਰ ਤੁਲੀ ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ ਮੇਰੇ ਵੱਲੋਂ ਮੇਰੀ ਆਮ ਆਦਮੀ ਪਾਰਟੀ ਪਟਿਆਲਾ ਵੱਲੋਂ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਤੇ ਸਰਦਾਰ ਸਿਮ ਭਗਵੰਤ ਮਾਨਮਜੀ ਵੱਲੋਂ ਸ਼੍ਰੀ ਰਾਮਚੰਦਰ ਮਹਾਰਾਜ ਦੇ ਜਨਮ ਦਿਨ ਤੇ ਸਾਰੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਹੌਸਲਾਵੇ ਨੰਗੇ ਪੈਰ ਵਾਲਾ ਜਿਹੜਾ ਸلسਲਾ ਹੈ ਅੱਜ ਵੀ ਜਾਰੀ ਰਹੇਗਾ ਕੇਜ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਬਾਹਰ ਨਹੀਂ ਹੁੰਦੇ ਓਨੀ ਦੇਰ ਤੱਕ ਇਹ ਨੰਗੇ ਪੈਰੀ ਰਹਿਣਗੇ ਪੁਲੀਸ ਸਾਹਿਬ ਨੇ ਲੰਮੇ ਸਮੇਂ ਤੱਕ ਸੰਘਰਸ਼ ਕੀਤਾ ਕੀ ਕੰਨਾ ਜਾਉਗੀ ਪਾਰਟੀ ਵਿੱਚ ਇਹ ਤਾਂ ਸਭ ਕੋ ਪ੍ਰਵਾਤਮਾ ਜੀ ਮੇਰ ਲੰਮੇ ਸਮੇਂ ਦੀ ਕੋਈ ਪੁਲੀਸ ਸਾਹਿਬ 10 ਬਾਲ ਤੁਸੀਂ ਉਮੀਦਵਾਰ ਨੂੰ ਜੋ ਪਾਰਟੀ ਨੂੰ ਸਪਲਾਈ ਵੀ ਕੀਤਾ ਸੀ ਸੰਘਰਸ਼ ਕੀਤਾ ਡੋਰ ਡੋਰ ਕੈਂਪੇਨ ਕੀਤੀ ਉਹਨੂੰ ਉਮੀਦਵਾਰ ਕੋਈ ਬੋਲ ਆ ਤੁਹਾਡਾ ਹੀ ਐਮਐਲਏ ਕਿੱਥੇ ਖੜਦੇ ਹੋ ਤੁਸੀਂ ਇਹ ਵੇਖੋ ਸਾਡੇ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ ਉਹਨਾਂ ਦੇ ਹੁਕਮ ਸਿਰ ਮੱਥੇ ਤੇ ਲੈ ਸਾਨੂੰ ਸਿਰਫ ਸਾਡੀ ਆਮ ਪਾਰਟੀ ਦਾ ਚੌਂ ਨਿਸ਼ਾਨ ਝਾੜੂ ਆ ਝਾੜੂ ਦੇ ਥਾਂ ਤੇ ਭਾਵੇਂ ਆ ਸਰਦਾਰ ਜੀ ਆਗਣ ਭਾਵੇਂ ਤੁਸੀਂ ਆਜੋ ਭਾਵੇਂ ਆ ਆਜੇ ਸਾਨੂੰ ਸਿਰਫ ਅੱਗੇ ਝਾੜੂ ਦੇਖਦਾ ਅਹੀਂ ਝਾੜੂ ਤੇ ਮੋਹਰਾਂ ਲਾਉਣੀਆਂ ਨੇ ਲੋਕਾਂ ਵਿੱਚ ਵਿਚਰਿਆ ਜਾਏਗਾ ਹੁਣ ਬਿਲਕੁਲ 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 ਜੇ ਅੱਗੇ 10% ਸੀ ਜਾਂ 20% ਸੀ ਹੁਣ 200% ਅਹੀਂ ਆਪਣੀ ਆਮ ਆਦਮੀ ਪਾਰਟੀ ਨੂੰ 13 ਦੀਆਂ 13 ਸੀਟਾਂ ਲੈ ਕੇ ਝੋੜੀ 'ਚ ਪਾਉਣੀਆਂ ਸੀ ਰਵਿੰਦਰ ਕੇਜਵਲ ਸਾਹਿਬ ਸਦਾ ਭਗਵਾਨ ਸਿੰਘ ਮਾਨ ਦੀ ਝੋਲੀ ਵਿੱਚ ਪਾਵਾਂਗੇ ਤੇ ਮੈਂ ਘਰ-ਘਰ ਜਾਵਾਂਗਾ ਜੀ ਗੰਗੇ ਪੈਰੀ ਰਹਿਦਾ ਦੇਖੋ ਰਨ ਕੀਤਾ ਹੋਇਆ ਸੀ ਹੁਣ ਪੈਰੀ ਜੁੱਤੀ ਪਹਿਜੇਗੀ ਨਾ ਜੁੱਤੀ ਕਿਉਂ ਪਾਏਗੀ ਜੁੱਤੀ ਉਦੋਂ ਹੀ ਪਾਏਗੀ ਜਦੋਂ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਹੋਣਗੇ ਉਦੋਂ ਕੇਸ਼ਕਮਰ ਤੁਲੀ ਤੁਲੀ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿੰਨੀ ਦੇਰ ਤੱਕ ਬਟਾਲੇ ਚਪਲਪਨ ਨਾ ਆਉਣਗੇ ਉਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਉਂਗਾ ਭਾਜੀ ਪ੍ਰਕਾਸ਼ ਕੁਮਾਰ ਤੁਲੀ ਜਿੰਦਾਬਾਦ